ਆਇਆ ਨੰਗੇ ਤੇਰੇ ਸਾਹਮਣੇ ਤੇ ਬੈਠੀ ਆ ਚਰਨੋਂ।
ਨਹੀਂ ਚੱਲ ਫਿਰ ਵੀ ਪੁੱਛਣ ਦਾ ਫਰਜ਼ ਆ।
ਹਾਂ, ਸਤਿ ਸ੍ਰੀ ਅਕਾਲ, ਕੁਰਸੀ ਲੈ ਲਓ।
ਸਤਿ ਸ੍ਰੀ ਅਕਾਲ ਜੀ।
ਜਦੋਂ ਭੂਟਾ ਤੂੰ ਘਰੇ ਆ ਜਾਂਦੀ ਹੈ ਨਾ, ਸਾਡਾ ਘਰ ਰੁਸਨਾ ਜਾਂਦਾ ਹੈ ਨਾ ਭੈਣੇ।
ਮੈਂ ਤਾਂ ਪਹਿਲਾਂ ਘੰਟਾ ਲਾ ਕੇ ਗਈ ਆ ਚਰਨੋਂ ਕੋਲੇ।
ਓਏ ਉਦੋਂ ਅਸੀਂ ਪੱਠੇ ਵੱਢਣ ਗਏ ਸੀ, ਮੈਂ ਤੇ ਦੋਨੇ ਜਾਣੇ ਗਏ।
ਹੁਣ ਕੀ ਕੰਮ ਪੈ ਗਿਆ?
ਐ ਮੈਂ ਪਾਣੀ ਲੈ ਕੇ ਆਉਣਾ।
ਬਹਿ ਜਾ, ਮੈਂ ਲਿਆਉਣੀ ਆ।
ਉਹ ਮੈਂ ਲਿਆਉਣਾ ਭੈਣੇ।
ਨੀ ਕੀ ਬਣਾਈ ਜਾਨੀ ਆ?
ਇਹ ਤਾਂ ਇਹਦਾ ਸਵਾਟਰ ਹੈ।
ਹਾਂ।
ਕਹਿੰਦਾ ਸ- ਸਰਦੀਆਂ ਚ ਪਾਇਆ ਕਰੂ। ਮੈਂ ਕਿਹਾ ਚੱਲ ਥੋੜਾ ਜਿਹਾ ਖੁੱਲਾ ਰੱਖ ਦੂੰ, ਇਹਦਾ ਕਿਹੜਾ ਪਤਾ ਕਦੋਂ ਮੋਟਾ ਹੋ ਜਾਏ, ਕਦੋਂ ਪਤਲਾ ਹੋ ਜੇ।
ਨੀ ਮੈਨੂੰ ਵੀ ਸਿਖਾ ਦੇ ਸੱਪ ਸਲੂੰਡੀਆਂ ਜੀਆਂ।
ਤੂੰ ਕੀ ਸਿੱਖ ਕੇ ਕਰਨੀਆਂ ਨੇਗੀਆਂ?
ਕੋਈ ਨਾ ਬੁਣ ਲਿਆ ਕਰੂੰ ਆਪਾਂ ਹੈ, ਦੋਨੇ ਭੈਣਾਂ ਬੁਣ ਲਿਆ ਕਰਾਂਗੀਆਂ।
ਕੋਈ ਨਾ, ਤੇਰਾ ਮੈਂ ਬੁਣ ਦੂੰਗੀ। ਹਾਂ ਚੱਲ ਤੇ ਮੂਰਦੀ ਹੋ ਕੇ ਫੜਾ ਦੇ।
ਲਓ ਜੀ।
ਮੈਂ ਤਾਂ ਹੁਣੀ ਪੀ ਕੇ ਆਈ ਹਾਂ ਜੀ ਘਰੇ।
ਨਹੀਂ ਨਹੀਂ, ਹਲੇ ਗੱਲ ਸੁਣ, ਪਤਾ ਕੀ,
ਨਹੀਂ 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 ਨਹੀਂ, ਮੈਂ ਨਹੀਂ ਪੀਣਾ ਜੀ।
ਲੈ ਫਿਰ ਮੈਨੂੰ ਫੜਾ ਦੇ।
ਚਾਹ ਬਣਾਵਾਂ? ਹਾਂ, ਨਹੀਂ ਨਹੀਂ, ਮੈਂ ਸਕੰਜ ਵੀ ਬਣਾ ਕੇ ਲਿਆਇਆ ਜੀ। ਹਾਂ, ਚੜੀ ਪੀ
ਕੀ ਕਿਹਾ
ਚੱਲ ਫੇਰ ਪੀ ਲੈ।
ਨਾ ਕਾਸ ਨਹੀਂ ਕਿਹਾ ਭੈਣੇ, ਥੋੜਾ ਜਿਹਾ ਮੇਰੇ ਵਾਸਤੇ ਛੱਡ ਦੇ ਝੂਠਾ।
ਕੰਨ ਚ ਕੀ ਕਿਹਾ? ਕੀ ਕਹੀ ਜਾਂਦਾ ਹੈ ਕੰਨ ਚ ਤੇਰੇ?
ਆ ਲਓ ਫੜੋ।
ਕੁਛ ਨਹੀਂ ਭੈਣੇ, ਮੈਂ ਦੱਸ ਰਿਹਾ। ਹੋਰ ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ?
ਮੇਰੀ ਵਧੀਆ ਚੱਲਦੀ ਆ।
ਹਾਂ,
ਕਾਲਜ ਜਾ ਕੇ ਆਈ ਆ ਪਹਿਲਾਂ।
ਫਿਰ ਕਾਲਜ ਤੋਂ ਇੱਧਰ ਆ ਗਈ ਹੈ?
ਨਹੀਂ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾ।
ਲੈ ਦੇਖੀ, ਘੰਟਾ ਪਹਿਲਾਂ ਗਈ ਆ ਬਾਈ।
ਕੋਈ ਨਹੀਂ, ਫੇਰ ਕੀ ਹੈ, ਇਹ
ਫਿਰ ਵੀ ਆਪਾਂ ਸਹੇਲੀਆਂ ਸੀ।
ਹਾਂ, ਇਹ ਤਾਂ ਹੈ।
ਆਪਣਾ ਨੂੰਟਾ ਦੇ ਨਾਲ ਹੌਲੀ ਬੋਲ, ਸੁੱਡਲ ਅੰਦਰ ਸੁੱਤਾ ਪਿਆ ਕਿ ਮੇਰਾ ਸਾਲਾ ਲੜੂ ਮੇਰੇ ਨਾਲ। ਹੌਲੀ ਬੋਲ।
ਚੱਲ ਚੰਗਾ, ਤੂੰ ਇੱਥੇ ਆ ਕੇ ਬਹਿ ਜਾ।
ਚਾਹ ਬਣਾਵਾਂ ਥੋੜੀ ਜਿਹੀ?
ਨਾ ਜੀ, ਮੈਂ ਨਹੀਂ ਚਾਹ ਪੀਣੀ।
ਚਾਹ ਭੈਣੇ ਤੂੰ ਵੀ ਨਹੀਂ?
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ।
ਦੁੱਧ ਖਤਮ ਹੋ ਰਿਹਾ।
ਆ ਠੀਕ ਹੈ।
ਹਾਂ, ਆਇਆ।
ਕੀ ਹੋ ਗਿਆ?
ਉਹ ਤਾਂ ਮੈਂ ਕਿਹਾ ਵੀ ਮੱਝ ਦੇਖੇ ਵੀ ਬੰਨੀ ਹੋਈ ਹੈ ਸਾਵੇਂ, ਐ ਕਿਹਾ ਮੈਂ।
ਅੱਛਾ ਅੱਛਾ ਅੱਛਾ।
ਹੋਰ
ਹੋਰ ਵਧੀਆ, ਠੀਕ ਆ।
ਤੂੰ ਬਾਹਲੀ ਗੇੜੇ ਜੇ ਮਾਰਨ ਲੱਗ ਗਈ।
ਨੀ ਕੀ ਕਰਾਂ, ਕੋਈ ਜਾਨੀ ਆ, ਕੋਈ ਕੰਮ ਨਹੀਂ ਕਰਨੀ ਮੈਨੂੰ ਹੈ।
ਹੋਰ ਸੁਣਾ ਭੂਟਾ ਕਿਵੇਂ?
ਸਾਡੇ ਕਿਹੜਾ ਡੰਗਰ ਰੱਖੇ ਪਏ ਆ ਵੀ ਮੈਂ ਮੱਝਾਂ ਚੋਣੀਆਂ ਨੇ।
ਹਾਂ, ਵਿਹਲੇ ਆ।
ਜੌਬ ਨਹੀਂ ਹੈਗੀ ਤੇਰੇ ਕੋਈ ਨਿਗਾਹ ਚ?
ਹਾਂ ਹਾਂ, ਆ ਜਾ ਪ੍ਰਾਹੁਣਿਆ, ਆ ਜਾ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋ ਠੀਕ ਆ ਤੂੰ?
ਠੀਕ? ਹਾਂ ਹਾਂ, ਵਧੀਆ, ਤੂੰ ਦੱਸ।
ਬਹਿ ਬਹਿ ਜਾ।
ਵਧੀਆ ਵਧੀਆ, ਬਹੁਤ ਵਧੀਆ।
ਏ ਏ ਗੱਲ ਸੁਣ, ਮੈਂ ਪੈਂਟਾਂ ਵਾਲੇ ਪਾਸੇ ਤੂੰ ਬੈਠ ਯਾਰ, ਠੀਕ ਹੈ ਨਾ? ਆਫਟਰ ਆਲ ਰਿਸ਼ਤੇਦਾਰ ਦੀ ਕਦਰ ਕਰੀਦੀ ਹੁੰਦੀ ਹੈ, ਠੀਕ ਹੈ ਨਾ?
ਆਪਣੇ ਹੋਰ ਬੱਚਾ ਠੀਕ ਹੀ ਹੈ।
ਹੋਰ ਬਾਈ, ਸਿਹਤ ਠੀਕ ਹੈ?
ਵਾਹ,
ਚੱਲ ਵਧੀਆ ਵਧੀਆ।
ਖੇਤਾਂ ਤਾਂ ਹੁਣ ਤੈਨੂੰ ਪਤੀ ਨੇ ਹੈ, ਖੇਤ ਤਾਂ ਹੁਣ ਮੈਂ ਤਾਂ।
ਹਾਂ, ਉਹ ਇੱਕ ਗੱਲ ਹੋਰ ਆ, ਪ੍ਰਾਹੁਣਾ ਸੁੱਕਦਾ ਜਾਂਦਾ, ਕੁੜੀ ਸਾਡੀ ਨਿੱਗਰ ਹੁੰਦੀ ਤੁਰੀ ਆਉਂਦੀ ਹੈ।
ਹਾਂਜੀ ਆ ਬਈ, ਘਰ ਖਾ ਗਈ ਮੇਰਾ
ਘਰ ਕੀ, ਕਿਹੜਾ ਘਰ ਖਾ ਗਈ ਤੇਰਾ? ਕਿਹੜਾ ਕਾ ਤੇਰਾ ਘਰ?
ਹੈ ਕੀ ਛੱਡਿਆ ਕੀ ਇਹਨੇ ਛੱਡਣ ਨੇ ਸਾਡਾ?
ਕੀ ਖਾ ਗਈ ਮੈਂ?
ਹਾਂ ਹੈ,
ਬੁਰਕੀਆਂ ਵੱਢ ਲਿਆ ਕੰਧਾਂ ਤੇ।
ਹਾਂ,
ਹੈਂ?
ਘਰ ਤੇਰਾ ਬੰਨਤਾ, ਬੰਨਤਾ ਘਰ ਤੇਰਾ ਛੋਡੜਾ ਹੈ।
ਹਾਂ, ਹੁੰਦਾ ਸੀ ਕਿਸ ਦਾ ਸਾਕ ਤੈਨੂੰ?
ਮੈਨੂੰ ਤਾਂ ਡੱਡਾ ਰਿਸ਼ਤੇ ਆਉਂਦੇ ਸੀ।
ਕਿਹੜੇ ਰਸਤੇ ਆਉਂਦੇ ਸੀ?
ਹਾਂ, ਦੱਸ।
ਕਿਹੜੇ ਆਉਂਦੇ ਸੀ? ਤੇਰਾ ਪਿਓ ਮਿੰਨਤਾਂ ਕਰਦਾ ਸੀ ਆ ਕੇ ਮੇਰੇ ਭਾਪੇ ਦੇ ਪੈਰੀ ਪੈਂਦਾ ਸੀ ਵੀ ਸਾਡਾ ਮੁੰਡਾ ਵੇ ਤੇ ਸਾਡਾ ਮੁੰਡਾ ਵੇ।
ਆ ਪੁੱਛ ਮੇਰੀ ਭਾਈ ਨੂੰ, ਆਉਂਦਾ- ਮੈਨੂੰ ਉਹ ਕੁੜੀ ਦਾ ਆਉਂਦਾ ਨਹੀਂ ਜਿਹੜੀ ਰੇਲ ਗੱਡੀ ਚਲਾਉਂਦੀ ਸੀ।
ਪਾਥੀ ਚੋਰ।
ਬਾਈ ਆਉਂਦਾ ਤਾਂ ਹੈਗਾ ਸੀ, ਕੋਈ ਨਾ, ਇਹ ਵੀ ਬਹੁਤ ਸਿਆਣੀ ਆ।
ਹੂੰ, ਉਹ ਰੇਲ ਗ- ਨਹੀਂ ਨਹੀਂ, ਉਹ ਰੇਲ ਗੱਡੀ ਚਲਾਉਂਦੀ ਸੀ, ਇਹ ਘਰ ਚਲਾਉਂਦੀ ਹੈ।
ਦੇਖ ਲੈ ਬਈ ਕਿਵੇਂ ਬੁੱਢਾ ਮੇਰੀ ਬੇਇੱਜ਼ਤੀ ਕਰਦਾ ਗਾ। ਹਾਂ,
ਹਾਂ।
ਰੇਲ ਗੱਡੀ ਚਲਾਉਣੀ ਸੌਖੀ ਆ, ਘਰ ਚਲਾਉਣਾ ਔਖਾ ਹੈ।
ਪੰਜ ਦਿਨ ਹੋ ਗਏ ਨਾਤੀ, ਪੰਜ ਪੰਜ ਦਿਨ ਹੋ ਗਏ ਨਾਤੀ ਨੂੰ।
ਮੈਂ ਤਾਂ ਨਹਾਉਂਦੀ ਨੀ। ਕੀ ਕਰ ਲੇਗਾ, ਕੀ ਕਰ ਲੇਗਾ ਤੂੰ?